ਓਏ ਟੁੱਟ ਗਿਆ ਬੰਨ, ਪਿੱਛੇ ਜਾਓ, ਬੰਨ ਟੁੱਟ ਗਿਆ, ਪਿੱਛੇ ਚੱਲ ਜਾਓ, ਓ ਪਿੱਛੇ ਹੋ ਜਾ, ਬੰਨ ਟੁੱਟ ਗਿਆ ਵਾ। ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਆ ਕਿ ਇੱਥੋਂ ਬੰਨ ਟੁੱਟ ਗਿਆ।
ਇਸ ਵਕਤ ਦੀ ਬੇਹੱਦ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਲਗਾਤਾਰ ਪੰਜਾਬ ਭਰ ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਸਾਰਾ ਪੰਜਾਬ ਜੂਝ ਰਿਹਾ ਹੜ੍ਹ ਦੇ ਨਾਲ ਤੇ ਉੱਥੇ ਹੀ ਹੁਣ ਅ, ਅ, ਜਿਹੜਾ ਦੇਖਿਆ ਜਾ ਰਿਹਾ, ਲੁਧਿਆਣਾ ਨੂੰ ਵੀ ਅਲਰਟ ਕਰ ਦਿੱਤਾ ਗਿਆ ਸੀ। ਲੁਧਿਆਣਾ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਕਿਉਂਕਿ ਇੱਥੇ ਵੀ ਪਾਣੀ ਦਾ ਪੱਧਰ ਸਤਲੁਜ ਦੇ ਵਿੱਚ ਕਾਫੀ ਵਧਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਬੰਨ੍ਹ ਟੁੱਟਣ ਦੇ ਅਸਾਰ ਜਿਹੜੇ ਨੇ ਜਤਾਏ ਜਾਣ ਲੱਗ ਗਏ ਸੀ। ਤਾਂ ਹੁਣ ਬੀਤੇ ਦਿਨ ਤੋਂ ਹੀ ਪਿੰਡ ਸਸਰਾਲੀ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਬੰਨ੍ਹ ਟੁੱਟਣ ਦੇ ਅਸਾਰ ਬਣੇ ਹੋਏ ਸੀ। ਬੰਨ੍ਹ ਕਾਫੀ ਕਮਜ਼ੋਰ ਹੋ ਚੁੱਕਿਆ ਸੀ, ਜਿਸ ਕਰਕੇ ਉੱਥੇ ਪਿੰਡ ਵਾਸੀਆਂ ਦੇ ਵੱਲੋਂ ਬੰਨ੍ਹ ਬਣਾਇਆ ਜਾ ਰਿਹਾ ਸੀ। ਤਾਂ ਹੁਣ ਬੰਨ੍ਹ ਟੁੱਟਣ ਤੋਂ ਬਾਅਦ ਫੇਰ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਅ, ਲੋਕਾਂ ਦੇ ਵਿੱਚ ਭਗਦੜ ਮਚੀ ਹੋਈ ਦਿਖਾਈ ਦੇ ਰਹੀ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਦੇ ਨਾਲ ਹੀ ਆਲੇ ਦੁਆਲੇ ਦੇ ਕਈ ਪਿੰਡ ਪ੍ਰਭਾਵਿਤ ਹੋਣ ਵਾਲੇ ਨੇ। ਤਾਂ ਦੱਸ ਦਈਏ, ਲੁਧਿਆਣਾ ਦੇ ਪਿੰਡ ਸਸਰਾਲੀ ਦੇ ਨਾਲ ਨਾਲ ਬੂਟ, ਰਾਵਤ, ਅ, ਹਵਾਸ, ਸੀੜਾ ਤੇ ਅ, ਹੋਰ ਬੁੱਧਗੜ੍ਹ, ਮੰਗਲੀ ਟਾਂਡਾ, ਟੋਰੀ ਤੇ ਹੋਰ ਆਸ-ਪਾਸ ਦੇ ਲੱਗਦੇ ਕਈ ਪਿੰਡ ਇਸ ਦੇ ਨਾਲ ਪ੍ਰਭਾਵਿਤ ਹੋਣ ਵਾਲੇ ਨੇ। ਤਾਂ ਹੁਣ ਲੁਧਿਆਣਾ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਇਸ ਵੇਲੇ ਜੂਝ ਰਿਹਾ ਹੈ ਤੇ ਹੁਣ ਲੁਧਿਆਣਾ ਦੇ ਵਿੱਚ ਵੀ ਖਤਰਾ ਮੰਡਰਾ ਰਿਹਾ ਹੈ, ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਸਸਰਾਲੀ ਦੇ ਵਿੱਚ ਬੰਨ੍ਹ ਕਮਜ਼ੋਰ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਆਪਣਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉੱਥੇ ਹੀ ਹੁਣ ਅ, ਬੰਨ੍ਹ ਜੋ ਟੁੱਟ ਚੁੱਕਿਆ ਹੈ ਤੇ ਆਲੇ ਦੁਆਲੇ ਲਗਭਗ ਲੱਗਦੇ ਚੌਦਾਂ ਪਿੰਡਾਂ ਦੇ ਵਿੱਚ ਇਹ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇ ਅਜਿਹਾ ਹੀ ਰਿਹਾ ਤਾਂ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਹਾਲਾਤ ਬਦ ਤੋਂ ਬੱਤਰ ਹੋ ਸਕਦੇ ਨੇ, ਜਿਸ ਕਰਕੇ ਪਹਿਲਾਂ ਹੀ ਵਿਭਾਗ ਦੇ ਵੱਲੋਂ ਹੁਣ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਅੱਜ ਥੋੜੀ ਬਹੁਤ ਧੁੱਪ ਨਿਕਲੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅ, ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੀਂਹ ਅਜਿਹਾ ਹੀ ਰਹੇਗਾ, ਕਿਉਂ- ਕਿਉਂਕਿ ਲਗਾਤਾਰ ਮੀਂਹ ਦੇ ਨਾਲ ਅ, ਜੋ ਹੈ ਜੋ ਨਦੀਆਂ ਹੈ ਉਫਾਨ ਤੇ ਆ ਗਈਆਂ, ਜਿਸ ਕਰਕੇ ਹੜ੍ਹ ਦੇ ਹਾਲਾਤ ਬਣੇ। ਹਿਮਾਚਲ ਦੇ ਵਿੱਚ ਵੀ ਬੱਦਲ ਫਟਿਆ, ਅ, ਜੋ ਕਿ ਇੱਕ ਅਹਿਮ ਕਾਰਨ ਰਿਹਾ ਕਿ ਪੰਜਾਬ ਦੇ ਵਿੱਚ ਵੀ ਹੜ੍ਹ ਦੇ ਹਾਲਾਤ ਬਣੇ, ਨਦੀਆਂ ਉਫਾਨ ਤੇ ਆਈਆਂ। ਤਾਂ ਹੁਣ ਸਤਲੁਜ ਨਦੀ ਦਾ ਪੱਧਰ ਜੋ ਹੈ ਪਾਣੀ ਦਾ, ਉਸ ਦੇ ਵਿੱਚ ਕਾਫੀ ਵੱਧਦਾ ਜਾ ਰਿਹਾ ਤੇ ਹੁਣ ਆਲੇ ਦੁਆਲੇ ਦੇ ਪਿੰਡ ਜਿਹੜੇ ਨੇ ਪ੍ਰਭਾਵਿਤ ਹੁੰਦੇ ਹੋਏ ਇਸ ਨਾਲ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਸਸਰਾਲੀ ਦੇ ਵਿੱਚ ਜਦੋਂ ਇਹ ਹੋ ਚੁੱਕਿਆ ਹੈ, ਬੰਨ੍ਹ ਟੁੱਟ ਗਿਆ ਹੈ, ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਗਏ ਨੇ।